ਦੇਖੋ, ਇਹ ਤੇ ਬਿਲਕੁਲ ਜਿਹੜਾ ਹੈ ਇੱਕ ਤਰ੍ਹਾਂ ਦਾ ਮਜ਼ਾਕ ਪੰਜਾਬ ਨਾਲ ਕੀਤਾ ਹੈ। ਸਾਰੀ ਦੁਨੀਆ ਨੂੰ ਪਤਾ ਹੈ, ਪਹਿਲਾਂ ਤੇ ਪਿਛਲੇ 3 ਹਫ਼ਤੇ ਲਗਾਤਾਰ ਪੰਜਾਬੀ ਜਦੋਂ ਇਸ ਮੁਸ਼ਕਲ ਵਿਪਦਾ 'ਚ ਇੱਕ ਦੂਜੇ ਦਾ ਹੱਥ ਫੜ ਕੇ ਮਦਦ ਕਰ ਰਹੇ ਸੀ, ਉਦੋਂ ਕੇਂਦਰ ਸਰਕਾਰ ਨੇ ਕੋਈ ਇੱਕ ਵੀ ਹਮਦਰਦੀ ਦਾ ਸ਼ਬਦ ਜਿਹੜਾ ਹੈ ਉਹ ਕੇਂਦਰ ਸਰਕਾਰ ਵੱਲੋਂ ਨਹੀਂ ਆਇਆ। ਬਹੁਤ ਵੱਡਾ ਮਜ਼ਾਕ ਕੀਤਾ ਹੈ। 1600 ਕਰੋੜ ਤੇ ਮਤਲਬ ਉਹ ਕਿਵੇਂ ਕਹਿ ਲਓ ਵੀ ਊਠ ਦੇ ਮੂੰਹ 'ਚ ਜੀਰੇ ਵਾਲੀ ਗੱਲ ਹੈ। ਦੇਖੋ, ਇਹ ਤੇ ਬਿਲਕੁਲ ਜਿਹੜਾ ਹੈ ਇੱਕ ਤਰ੍ਹਾਂ ਦਾ ਮਜ਼ਾਕ ਪੰਜਾਬ ਨਾਲ ਕੀਤਾ ਹੈ। ਸਾਰੀ ਦੁਨੀਆ ਨੂੰ ਪਤਾ ਹੈ, ਪਹਿਲਾਂ ਤੇ ਪਿਛਲੇ 3 ਹਫ਼ਤੇ ਲਗਾਤਾਰ ਪੰਜਾਬੀ ਜਦੋਂ ਇਸ ਮੁਸ਼ਕਲ ਵਿਪਦਾ 'ਚ ਇੱਕ ਦੂਜੇ ਦਾ ਹੱਥ ਫੜ ਕੇ ਮਦਦ ਕਰ ਰਹੇ ਸੀ, ਉਦੋਂ ਕੇਂਦਰ ਸਰਕਾਰ ਨੇ ਕੋਈ ਇੱਕ ਵੀ ਹਮਦਰਦੀ ਦਾ ਸ਼ਬਦ ਜਿਹੜਾ ਹੈ ਉਹ ਕੇਂਦਰ ਸਰਕਾਰ ਵੱਲੋਂ ਨਹੀਂ ਆਇਆ। ਕੱਲ੍ਹ ਮਾਣਯੋਗ ਪ੍ਰਧਾਨ ਮੰਤਰੀ ਸਾਹਿਬ ਜ਼ਰੂਰ ਆਏ ਆ, ਲੇਕਿਨ ਜਿਸ ਤਰ੍ਹਾਂ ਦਾ ਉਹਨਾਂ ਨੇ 1600 ਕਰੋੜ ਦਾ ਪੈਕੇਜ ਅਨਾਉਂਸ ਕੀਤਾ, ਹਾਲਾਂਕਿ ਜਿਹੜਾ ਮੋਟਾ-ਮੋਟਾ ਵੀ ਨੁਕਸਾਨ ਹੈ ਉਹ ਵੀ 25 ਤੋਂ 30 ਹਜ਼ਾਰ ਕਰੋੜ ਦਾ, ਤੇ ਜਿਹੜਾ ਸ਼ੁਰੂਆਤੀ ਜਿਹੜਾ ਜੋ ਦਿਖ ਰਿਹਾ ਹੈ ਇੱਕ ਟੈਂਟੇਟਿਵ ਜਿਹਾ, ਅਦਰਵਾਈਜ਼ ਵੀ ਸਾਡਾ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਸੀ ਵੀ ਇੱਕ ਸਾਲ ਨੂੰ GST ਨੂੰ ਜਿਹੜਾ ਐਗਜ਼ੈਂਪਸ਼ਨ ਦਿੱਤੀ ਜਾਵੇ। ਸਾਡਾ 8-10 ਹਜ਼ਾਰ ਕਰੋੜ ਰੁਪਈਆ ਆਲਰੇਡੀ ਮੰਡੀ ਬੋਰਡ ਦਾ ਮੰਡੀ ਟੈਕਸ ਇਹਨਾਂ ਵੱਲ ਪੈਂਡਿੰਗ ਹੈ। ਸੋ ਇਹ ਬਹੁਤ ਵੱਡਾ ਮਜ਼ਾਕ ਕੀਤਾ ਹੈ। 1600 ਕਰੋੜ ਤੇ ਮਤਲਬ ਉਹ ਕਿਵੇਂ ਕਹਿ ਲਓ ਵੀ ਊਠ ਦੇ ਮੂੰਹ 'ਚ ਜੀਰੇ ਵਾਲੀ ਗੱਲ ਹੈ। ਇਹ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਨੂੰ ਨਮਕ ਛਿੜਕਣ ਦਾ ਕੰਮ, ਜਿਹੜੇ ਜ਼ਖਮ ਹੈ ਉਹਨਾਂ ਤੇ ਨਮਕ ਛਿੜਕਣ ਦਾ ਕੰਮ ਕੀਤਾ ਹੈ। ਔਰ BJP ਨੇ ਕਿਤੇ ਨਾ ਕਿਤੇ ਸੈਂਟਰ ਸਰਕਾਰ ਨੇ ਜਿਹੜੀ ਬੇਰੁਖੀ ਵਿਖਾਈ ਹੈ, ਇਹ ਬੜੀ ਅਨਫੋਰਚੂਨੇਟ ਹੈ।
ਸਾਡੇ ਹਲਕੇ।